ਜਗਜੀਤ ਸਿੰਘ ਡੱਲੇਵਾਲ ਦੇ ਮਗਰ ਵੀ ਤੁਸੀਂ ਨਾ ਲੱਗੋ, ਠੀਕ ਆ? ਜੋਗਿੰਦਰ ਸਿੰਘ ਉਗਰਾਹਾਂ ਦੇ ਮਗਰ ਵੀ ਨਾ ਲੱਗੋ, ਪੰਧੇਰ ਦੇ ਮਗਰ ਵੀ ਨਾ ਲੱਗੋ, ਹੋਰ ਵੀ ਜਿੰਨੇ ਕਿਸਾਨ ਆਗੂ ਆ ਉਹਨਾਂ ਦੇ ਮਗਰ ਤੁਸੀਂ ਬਿਲਕੁਲ ਨਾ ਲੱਗੋ। ਮੈਂ ਤੁਹਾਨੂੰ ਇਹ ਗੱਲ ਕਹਿਣਾਗਾ, ਉਹ ਗੱਦਾਰ ਆ, ਉਹ ਲਾਹਨਤ ਗਏ ਆ, ਉਹ ਸਾਨੂੰ ਮਰਵਾ ਦੇਣਗੇ। ਆਹੀ ਕੁਛ ਚੱਲ ਰਿਹਾ ਨਾ ਸੋਸ਼ਲ ਮੀਡੀਆ ਤੇ, ਆਹੀ ਗੱਲਾਂ ਹੋ ਰਹੀਆਂ ਨਾ। ਪਰ ਤੁਸੀਂ ਇੱਕ ਗੱਲ ਵੇਖੋ, ਮੈਂ ਕਹਿੰਦਾ ਕੁਛ ਗੱਲਾਂ ਦੇ, ਕੁਛ ਸਵਾਲਾਂ ਦੇ ਜਿਹੜੇ ਜਵਾਬ ਆ ਨਾ, ਉਹ ਟਾਈਮ ਦਿੰਦਾ ਹੁੰਦਾ, ਸਮਾਂ ਦਿੰਦਾ ਹੁੰਦਾ। ਤੇ ਟਾਈਮ ਤੇ ਜਿਹੜਾ ਸਮਾਂ, ਉਹਦੇ ਕੋਲੋਂ ਜੇ ਅਸੀਂ ਜਵਾਬ ਲੈਣੇ ਆ, ਉਹ ਤੇ ਉਹਦੇ ਲਈ ਚਾਹੀਦਾ ਸਾਨੂੰ ਸਬਰ, ਤੇ ਉਹ ਸਾਡੇ ਕਿਸੇ ਕੋਲੇ ਵੀ ਹੈ ਨਹੀਂਗਾ, ਠੀਕ ਆ? ਦੀਪ ਸਿੱਧੂ ਵੇਲੇ ਗੱਲਾਂ ਹੋਈਆਂ ਸੀ ਨਾ, ਉਹਦਾ ਜਵਾਬ ਕਿਹਨੇ ਦਿੱਤਾ? ਟਾਈਮ ਨੇ ਦਿੱਤਾ। ਤੇ ਜਿਨ੍ਹਾਂ ਨੇ ਕੁਛ ਮਾੜਾ ਕਿਹਾ, ਸ਼ਬਦ ਬੋਲੇ, ਤੇ ਉਹਨਾਂ ਨੂੰ ਕੀ ਸੁਣਨਾ ਪੈਂਦਾ ਅੱਜ? ਲਾਹਨਤਾਂ, ਆਹੀ ਸੁਣਨਾ ਪੈਂਦਾ ਨਾ। ਮੈਂ ਕਹਿੰਦਾ ਤੁਸੀਂ ਜਗਜੀਤ ਸਿੰਘ ਡੱਲੇਵਾਲ ਦੇ ਮਗਰ ਨਾ ਜਾਓ, ਜੋਗਿੰਦਰ ਸਿੰਘ ਦੀ ਗੱਲ ਵੀ ਭਲਾ ਤੁਸੀਂ ਨਾ ਮੰਨੋ, ਪਰ ਕਮ ਸੇ ਕਮ ਇਹ ਗੱਲ ਤਾਂ ਮੰਨ ਲਓ ਵੀ ਜਿਹੜੀਆਂ ਗੱਲਾਂ ਉੱਥੇ ਮਨਵਾਉਣ ਦੇ ਲਈ ਸਰਕਾਰ ਤੋਂ ਜਿਹੜੀ ਗੱਲ ਅਸੀਂ ਮਨਵਾਉਣੀ ਆ, ਜਿਹੜੀਆਂ ਸਾਡੀਆਂ ਮੰਗਾਂ ਨੇ, ਠੀਕ ਆ, ਐਮ ਐਸ ਪੀ ਤੇ ਸਾਡੀ ਸਭ ਤੋਂ ਵੱਡੀ ਮੰਗ ਆ ਗਈ, ਠੀਕ ਆ। ਤੁਸੀਂ ਇਹ ਗੱਲ ਸੋਚੋ, ਜਿਹੜੀ ਐਮ ਐਸ ਪੀ ਅਸੀਂ ਮੰਗ ਰਹੇ ਆ, ਪੰਜਾਬ ਤੇ ਹਰਿਆਣਾ ਦੇ ਕਿਸਾਨ ਨੇ ਜਿਹੜੇ ਉੱਥੇ ਡਟੇ ਹੋਏ, ਠੀਕ ਆ, ਜਿੱਦੇ ਇਹ ਰਿਪੋਰਟ ਲਾਗੂ ਹੋ ਗਈ, ਜਿੱਦੇ ਐਮ ਐਸ ਪੀ ਦੀ ਮੰਗ ਸਾਡੀ ਮੰਗ ਲਈ, ਉਹਦੇ ਜਿੰਨੇ ਇੰਡੀਆ ਦੇ ਪੂਰੇ ਕਿਸਾਨ ਆ ਸਾਰਿਆਂ ਤੇ ਲਾਗੂ ਹੋਊਗੀ। ਫੇਰ ਦੱਸੋ ਹੁਣ ਜੰਗ ਕੱਲੀ ਪੰਜਾਬ ਦੇ ਜਾਂ ਹਰਿਆਣਾ ਦੇ ਕਿਸਾਨਾਂ ਦੀ ਰਹੇਗੀ? ਸਾਨੂੰ ਕੋਈ ਆਗੂ ਨੂੰ ਤੁਸੀਂ ਚੰਗਾ ਨਾ ਮੰਨੋ, ਨਹੀਂ ਮੰਨਣਾ ਤਾਂ ਵੈਸੇ ਤਾਂ ਸਾਰੇ ਚੰਗਾ ਕਰ ਰਹੇ ਆ, ਇਹ ਸੋਚੋ ਦਿਮਾਗ ਨਾਲ, ਕੱਲਾ ਬੋਲੀ ਨਾ ਜਾਇਆ ਕਰੋ ਸੋਸ਼ਲ ਮੀਡੀਆ ਤੇ, ਪਰ ਇੰਨਾ ਕੁ ਤਾਂ ਆਪਦੇ ਦਿਮਾਗ ਨਾਲ ਸੋਚ ਲਓ ਵੀ ਜਿਹੜੀਆਂ ਮੰਗਾਂ ਮੰਗੀਆਂ ਜਾ ਰਹੀਆਂ ਨੇ ਉਹ ਸਹੀ ਆ। ਆਗੂਆਂ ਨੂੰ ਰੱਖ ਦਿਓ ਇੱਕ ਪਾਸੇ, ਮੰਗਾਂ ਦਾ ਖਿਆਲ ਤਾਂ ਤੁਸੀਂ ਕਰ ਲਓ ਵੀ ਮੰਗਾਂ ਸਹੀ ਆ ਕਿ ਗਲਤ ਆ, ਇਹ ਤਾਂ ਤੁਸੀਂ ਕਰ ਸਕਦੇ ਹੋ। ਤੁਸੀਂ ਜਿਹੜਾ ਕੁਝ ਬਣ ਰਿਹਾ ਨਾ, ਅੱਗੇ ਕਾਨੂੰਨ ਆ ਰਹੇ ਆ ਬਣ ਕੇ, ਤੁਸੀਂ ਪਛਤਾਓਗੇ ਜੇ ਅੱਜ ਤੁਸੀਂ ਨਾ ਕਿਤੇ ਜਾ ਕੇ ਖੜੇ। ਰਾਜਸਥਾਨ ਦੇ ਵਿੱਚ ਇਹ ਅਲਾਓ ਕਰ ਦਿੱਤਾ, ਇਹ ਕਾਨੂੰਨ ਆ ਜਿਹੜਾ ਪਾਸ ਕਰ ਦਿੱਤਾ ਗਿਆ ਵੀ ਮੰਨ ਲਓ ਕਿਸੇ ਦੀ ਮੌਤ ਹੁੰਦੀ ਆ, ਕੋਈ ਕਿਸੇ ਦਾ ਕਤਲ ਹੋ ਗਿਆ, ਕਿਸੇ ਦਾ ਧੱਕੇ ਨਾਲ ਕਿਸੇ ਨੇ ਮਰਡਰ ਕਰਤਾ ਜਾਂ ਕੋਈ ਹੋਰ ਗੱਲਬਾਤ ਹੋ ਗਈ, ਠੀਕ ਆ, ਤੁਸੀਂ ਉਹਦੀ ਲਾਸ਼ ਨੂੰ ਆ ਜਿਹੜਾ ਉਹ ਸੜਕ ਤੇ ਰੱਖ ਕੇ ਮੁਜ਼ਾਹਰਾ ਨਹੀਂ ਕਰ ਸਕਦੇ, ਤੁਹਾਡੇ ਤੇ ਧਾਰਾਵਾਂ ਲੱਗਣਗੀਆਂ, ਠੀਕ ਆ, ਤੁਹਾਡੇ ਤੇ ਕੇਸ ਬਣੂਗਾ ਜੇ ਲਾਸ਼ ਸੜਕ ਤੇ ਰੱਖੀ। ਇਹ ਕਾਨੂੰਨ ਪਾਸ ਕਰਤਾ, ਤੁਸੀਂ ਦੱਸੋ। ਅਸੀਂ ਆਪਾਂ ਤਾਂ ਇੱਥੇ ਖੇਤੀ ਕਾਨੂੰਨਾਂ ਬਾਰੇ ਅੜੇ ਖੜੇ ਆ ਨਾ ਗੱਲਾਂ, ਇਹ ਕਾਨੂੰਨ ਸਾਡੇ ਵੀ ਬਣ ਜਾਣਗੇ ਅੱਜ ਜੇ ਤੁਸੀਂ ਨਾ ਬੋਲੇ। ਤੇ ਅਗਲੀ ਗੱਲ ਹੋਰ ਸੁਣ ਲਓ ਤੁਸੀਂ, ਅਸੀਂ ਇਹ ਸੋਚਦੇ ਆ ਵੀ ਇਹ ਕਿਸਾਨ ਤਾਂ ਵਿਹਲੇ ਆ, ਜਿੱਦੇ ਜੀ ਕਰਦਾ ਉੱਦੇ ਜਾ ਕੇ ਬੈਠ ਜਾਂਦੇ ਆ, ਜਾਂ ਇਹ ਲੜਾਈ ਕੱਲੀ ਕਿਸਾਨਾਂ ਦੀ ਆ, ਇਹ ਡਿਮਾਂਡ ਕੱਲੀ ਕਿਸਾਨਾਂ ਦੀ ਆ, ਮੰਗਾਂ ਦਾ ਫਾਇਦਾ ਕਿਸਾਨਾਂ ਨੂੰ ਆ। ਤੇ ਜੇ ਮੈਂ ਤੁਹਾਨੂੰ ਇਹ ਕਹਿੰਦਾ ਇਕੱਲੇ ਕਿਸਾਨਾਂ ਦੀ ਮੰਗ ਨਹੀਂ, ਇਹਦੇ 'ਚ ਹਰ ਵਰਗ, ਚਾਹੇ ਉਹ ਵਪਾਰੀ ਹੋਵੇ, ਆੜ੍ਹਤੀਆ ਹੋਵੇ, ਮਜ਼ਦੂਰ ਹੋਵੇ, ਦੁਕਾਨ ਕਾਰੋਬਾਰ ਕਰਨ ਵਾਲਾ ਕੋਈ ਬੰਦਾ ਹੋਵੇ, ਜਿੱਦੇ ਕਾਨੂੰਨ ਬਣਦਾ ਉਹ ਸਾਰਿਆਂ ਲਈ ਬਣਦਾ ਹੁੰਦਾ। ਜਿਹੜਾ ਨੁਕਸਾਨ ਝੱਲਣਾ ਨਾ ਇਕੱਲੇ ਕਿਸਾਨਾਂ ਨੇ ਨਹੀਂ ਝੱਲਣਾ। ਇੱਕ ਗੱਲ ਯਾਦ ਰੱਖਿਓ, ਭਾਰਤਮਾਲਾ ਸਾਡੇ ਜਿਹੜਾ ਪੰਜਾਬ ਦੀ ਲੰਘੀ ਆ, ਕੀ ਕਿਸੇ ਕਿਸਾਨ ਨੇ ਰੋਕਿਆ?
ਕਿਉਂਕਿ ਠੀਕ ਆ, ਇੱਕ ਵਿਕਾਸ ਕੀਤਾ, ਉਦਯੋਗ ਉਦਯੋਗ ਜਿਹੜਾ ਵਪਾਰ ਆ ਵੀ ਸਾਡਾ ਹੋਰ ਸੂਬਿਆਂ ਦੇ ਨਾਲ ਬਣ ਜੇ, ਹੋਰ ਕੰਟਰੀਆਂ ਦੇ ਨਾਲ ਸਾਡਾ ਵਪਾਰ ਚੱਲ ਪਏ, ਕਿਸੇ ਨੇ ਵਿਰੋਧ ਨਹੀਂ ਕੀਤਾ। ਦੱਸੋ, ਕੇਂਦਰ ਸਰਕਾਰ ਨੇ ਉਹ ਬਣਾਇਆ, ਠੀਕ ਆ ਭਾਈ, ਲੰਘਦੀ ਹੈ ਸੜਕ ਲੰਘਾਓ ਸਾਡਾ, ਸਾਨੂੰ ਪੈਸੇ ਮਿਲ ਗਏ, ਠੀਕ ਆ। ਇੱਕ ਅਸੀਂ ਇਹ ਸੋਚਦੇ ਜ਼ਰੂਰ ਆ ਕਿ ਅਸੀਂ ਜ਼ਮੀਨਾਂ ਦੇ ਮਾਲਕ ਆ, ਸਾਡੇ ਤੋਂ ਜ਼ਮੀਨਾਂ ਖੋਹੀਆਂ ਕਿਵੇਂ ਜਾਣਗੀਆਂ? ਭਾਰਤ ਮਾਲਾ ਲੰਘੀ ਆ, ਕੀਤੇ ਕਿ ਨਹੀਂ ਮੂੰਹ ਅਗਲਿਆਂ ਨੇ ਬੰਦ ਕੀਤੇ? ਦੱਸੋ ਤੁਸੀਂ। ਠੀਕ ਆ, ਅਸੀਂ ਆਗੂਆਂ ਨੂੰ ਮਾੜਾ ਅੱਜ ਕਹਿ ਰਹੇ ਹੋ, ਪਰ ਇਹ ਤੁਸੀਂ ਪਛਤਾਓਗੇ। ਇਹ ਮਜ਼ਦੂਰਾਂ ਦੇ ਲਈ ਵੀ ਓਨੇ ਖਤਰਨਾਕ ਆ, ਆੜ੍ਹਤੀਆਂ ਵਪਾਰੀਆਂ ਦੇ ਲਈ ਵੀ ਓਨੇ ਖਤਰਨਾਕ ਆ। ਇੱਥੇ ਚਮਚਾ ਚੱਟ ਵਾਲੀਆਂ ਗੱਲਾਂ ਨਾ ਕਰੋ, ਕਿਉਂਕਿ ਬੇੜਾ ਸਾਡਾ ਜਿਹੜਾ ਪਤਾ ਕਿਹੜੀਆਂ ਚੀਜ਼ਾਂ ਨੇ ਬਹਾਇਆ, ਬੇੜਾ ਸਾਡਾ ਬਿਠਾਇਆ ਗਾ ਜਿਹੜੀਆਂ ਅਸੀਂ ਆ ਫਰੀ ਚੀਜ਼ਾਂ ਲੈਣ ਗਿੱਝ ਗਏ। ਤੁਹਾਡੇ ਘਰਾਂ 'ਚ ਅੱਜ ਅਨਾਜ ਵੰਡਦੀ ਆ ਸਰਕਾਰ, ਠੀਕ ਆ, ਜਾਂ ਪਹਿਲਾਂ ਬਾਦਲ ਸਰਕਾਰ ਵੇਲੇ ਜਾਂ ਪਹਿਲਾਂ ਕਾਂਗਰਸ ਵੇਲੇ ਤੁਹਾਨੂੰ ਕਣਕ ਦਿੱਤੀ, ਤੁਹਾਨੂੰ ਦਾਲਾਂ ਦਿੱਤੀਆਂ, ਠੀਕ ਆ। ਅੱਜ ਉਹ ਰਾਸ਼ਨ ਆਟੇ ਦੇ ਰੂਪ ਦੇ ਵਿੱਚ ਵੰਡਿਆ ਜਾਂਦਾ। ਉਹ ਕਣਕ, ਉਹ ਆਟਾ ਪੈਦਾ ਕਿਹਨੇ ਕੀਤਾ ਬਈ? ਕਿਹਦੀ ਮਿਹਨਤ ਆ ਉਹ ਦੱਸੋ? ਉਹ ਕਿਸਾਨ ਦੀ ਮਿਹਨਤ ਆ, ਤੇ ਉਹ ਕਿਸਾਨ ਤੋਂ ਲੈ ਕੇ ਘੱਟ ਰੇਟ 'ਚ ਮਹਿੰਗੇ ਮੁੱਲ 'ਚ ਵੇਚਣ ਦੀਆਂ ਗੱਲਾਂ ਕਰਦੇ ਆ ਕਾਰਪੋਰੇਟ ਘਰਾਣੇ। ਤੁਸੀਂ ਇਹ ਸੋਚੋ, ਤੁਹਾਡਾ ਹੀ ਰਾਸ਼ਨ, ਤੁਹਾਡੀਆਂ ਹੀ ਜੁੱਤੀਆਂ ਤੁਹਾਡੇ ਸਿਰ 'ਚ ਸਰਕਾਰ ਝੋਲਿਆਂ ਤੇ ਆਪਦੀਆਂ ਫੋਟੋਆਂ ਲਾ ਲਾ ਕੇ ਵੰਡੀ ਜਾਂਦੀ ਆ। ਤੁਸੀਂ ਕਮ ਸੇ ਕਮ ਇੰਨਾ ਤਾਂ ਸੋਚ ਲਓ ਵੀ ਜਿਹੜੀਆਂ ਮੰਗਾਂ ਦੀ ਖਾਤਰ ਅਸੀਂ ਉੱਥੇ ਜਾ ਕੇ ਸ਼ੰਭੂ ਬੈਠ ਗਏ, ਖਨੌਰੀ ਤੇ ਬੈਠ ਗਏ, ਅਟਾਰੀ ਵਾਲੇ ਪਾਸੇ ਅਸੀਂ ਜਾਏ ਖੜੇ ਆ, ਉਹ ਮੰਗਾਂ ਤਾਂ ਵੇਖ ਲਓ ਸਹੀ ਆ ਨਾ। ਆਗੂਆਂ ਨੂੰ ਜਮਾਂ ਇੱਕ ਪਾਸੇ ਰੱਖ ਦਿਓ। ਅੱਜ ਕੱਲ੍ਹ ਭੰਬਲ ਭੂਸਾ ਇਹੀ ਪਾਇਆ ਪਿਆ, ਉਹ ਗਦਾਰ ਆ, ਉਹ ਲਾਹਨਤੀਆਂ, ਉਹ ਗਲਤ ਆ। ਉਸ ਗੱਲਾਂ ਦੇ ਜਵਾਬ ਟਾਈਮ ਦਿੰਦਾ ਹੁੰਦਾ ਤੇ ਤੁਸੀਂ ਮੁੜ ਕੇ ਪਛਤਾਓਗੇ। ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਬੋਲਣ ਦਾ। ਅਸੀਂ ਫਰੀ ਦੀਆਂ ਚੀਜ਼ਾਂ ਪਿੱਛੇ ਗਏ, ਆਟੇ ਪਿੱਛੇ ਗਏ, ਬਿਜਲੀ ਪਿੱਛੇ ਗਏ, ਫਰੀ ਫੁਰੀ ਕੁਛ ਨਹੀਂ ਮਿਲਦਾ। ਤੁਸੀਂ ਇਹ ਦੇਖੋ, ਜਦੋਂ ਪਹਿਲਾਂ ਕਾਨੂੰਨ ਰੱਦ ਕਰਾਏ ਆ, ਟੋਲ ਪਲਾਜ਼ਿਆਂ ਤੇ ਪਰਚੀ ਕਿੰਨੀ ਸੀ? ਕਦੇ ਪੰਜਾਹ ਰੁਪਈਏ, ਸੌ ਰੁਪਈਏ। ਜਿਹੜੀ ਸੌ ਸੀ ਉਹ ਦੋ ਸੌ ਕਰਤੀ, ਜਿਹੜੀ ਢਾਈ ਸੌ ਸੀ ਉਹ ਚਾਰ ਸੌ ਕਰਤੀ। ਨਹੀਂ ਕੀਤੀ ਤਾਂ ਤੁਸੀਂ ਦੱਸੋ। ਆਪਾਂ ਕਹਿੰਦੇ ਨੇ ਵੀ ਪਰਚੀ ਕਿਵੇਂ ਵਧਾਤੀ। ਤੁਸੀਂ ਆਹ ਭੁੱਚੋ ਵਾਲੇ ਟੋਲ ਪਲਾਜ਼ੇ ਤੇ ਲੰਘਦੇ ਹੋ, ਪਝੱਤਰ ਰੁਪਈਏ ਪਰਚੀ ਸੀਗੀ ਉੱਥੇ, ਠੀਕ ਆ। ਉੱਥੇ ਉਹਨਾਂ ਨੇ ਹੁਣ ਬਿਨਾਂ ਫਾਸਟੈਗ ਤੋਂ, ਜੇ ਤੁਹਾਡੇ ਫਾਸਟੈਗ ਨਹੀਂ ਲੱਗਿਆ ਤਾਂ ਡੇਢ ਸੌ ਦੀ ਪਰਚੀ ਕਰਤੀ। ਦੱਸੋ ਤੁਸੀਂ, ਇਹ ਚੀਜ਼ਾਂ ਸਾਨੂੰ ਵੇਖਣੀਆਂ ਪੈਣੀਆਂ। ਫਿਰ ਅਗਲੀ ਗੱਲ ਆ ਜਾਓ, ਜਿਹੜੀਆਂ ਸਰਕਾਰਾਂ ਦੇ ਯੋਗਦਾਨ ਦੀਆਂ, ਸਰਕਾਰਾਂ ਕੋਈ ਐਡੀਆਂ ਕਮਲੀਆਂ ਨਹੀਂ ਵੀ ਸਾਡੇ ਪਿੱਛੇ ਲੱਗਣਗੀਆਂ। ਉਹ ਇੱਕ ਬਿਆਨ ਦਿੰਦੀਆਂ, ਇੱਕ ਸਿਆਸਤ ਆ। ਜਦੋਂ ਪਹਿਲਾਂ ਟਵੰਟੀ ਟਵੰਟੀ ਦੇ ਵਿੱਚ ਮੋਰ ਲੱਗਿਆ ਗਿਆ ਅੰਦੋਲਨ ਉੱਥੇ ਮੋਰਚਾ ਦਿੱਲੀ ਦੇ ਵਿੱਚ, ਉਦੋਂ ਉਹੀ ਕੇਜਰੀਵਾਲ ਸਾਹਿਬ ਇਹ ਗੱਲ ਕਹਿੰਦੇ ਸੀ ਨਾ ਵੀ ਅਸੀਂ ਇੱਥੇ ਤੁਹਾਨੂੰ ਜਿਹੜੇ ਪੁਖਤਾ ਪ੍ਰਬੰਧ ਕਰਕੇ ਦੇਵਾਂਗੇ। ਕੇਂਦਰ ਨੇ ਲਾਈਟ ਕੱਟੀ, ਕੇਜਰੀਵਾਲ ਨੇ ਰੌਲਾ ਪਾਇਆ ਵੀ ਅਸੀਂ ਲਾਈਟ ਦਾ ਪ੍ਰਬੰਧ ਕਰਕੇ ਦੇਵਾਂਗੇ। ਇਹ ਕੋਈ ਬਾਹਰਲੇ ਸੂਬੇ ਤੋਂ ਨਹੀਂ ਆਏ, ਇਹ ਸਾਡੇ ਕਿਸਾਨ ਨੇ, ਸਾਡੇ ਲੋਕ ਨੇ, ਠੀਕ ਆ। ਉੱਥੇ ਲੈਟਰੀਨਾਂ ਦਾ, ਬਾਥਰੂਮਾਂ ਦਾ ਸਾਰਾ ਪ੍ਰਬੰਧ ਕਰਕੇ ਦਿੱਤਾ ਗਿਆ। ਕਿਉਂ? ਕਿਉਂਕਿ ਉਦੋਂ ਪੰਜਾਬ ਦਿਸਦਾ ਸੀ, ਉਦੋਂ ਪੰਜਾਬ ਦਿਸਦਾ ਸੀ, ਪੰਜਾਬ 'ਚ ਸਰਕਾਰ ਬਣਾਉਣੀ ਸੀ। ਅੱਜ ਪੰਜਾਬ 'ਚ ਸਰਕਾਰ ਝਾੜੂ ਵਾਲਿਆਂ ਦੀ ਬਣ ਗਈ। ਅੱਜ ਹਰਿਆਣੇ 'ਚ ਦਿਸਦਾ ਉਹਨਾਂ ਨੂੰ ਵੀ ਅਸੀਂ ਹਰਿਆਣੇ 'ਚ ਸਰਕਾਰ ਬਣਾਵਾਂਗੇ। ਅੱਜ ਨਹੀਂ ਹਰਿਆਣੇ ਵਾਲਿਆਂ ਨੂੰ ਕਿਹਾ ਜਾਂਦਾ ਬਈ।
ਅੱਜ ਨਹੀਂ ਕਿਹਾ ਜਾਂਦਾ ਹਰਿਆਣੇ ਵਾਲਿਆਂ ਨੂੰ ਵੀ ਆਹ ਖੱਟੜ ਸਾਹਿਬ ਕੀ ਕਰ ਰਹੇ ਹੋ ਤੁਸੀਂ, ਠੀਕ ਆ। ਸਾਡੇ ਉਹਨਾਂ ਨੇ ਕਿਸਾਨਾਂ ਤੇ ਅਥਰੂ ਗੈਸ ਦੇ ਗੋਲੇ ਸਿੱਟੇ, ਗੋਲੀਆਂ ਚਲਾਈਆਂ, ਠੀਕ ਆ, ਰਬੜ ਦੀਆਂ, ਸੌ ਕੁਛ ਉਹਨਾਂ ਨੇ ਸਾਡੇ ਤੇ ਕੀਤਾ। ਕਿ ਉਹ ਸਾਰਾ ਜਿਹੜੀ ਉਹਨਾਂ ਨੂੰ ਸਿੱਟਣ ਦੇ ਵਾਸਤੇ ਜਿਹੜੀ ਇਜਾਜ਼ਤ ਆ ਆਖਰਕਾਰ ਹਰਿਆਣੇ ਦੀ ਸਰਕਾਰ ਨੇ ਦਿੱਤੀ ਹੋਊ, ਪ੍ਰਸ਼ਾਸਨ ਨੂੰ ਕਿਹਾ ਹੋਊ ਤਾਂ ਹੀ ਸਿੱਟੇ ਗਏ। ਤੇ ਸਾਡੀ ਸਰਕਾਰ ਕੀ ਕਰਦੀ ਸੀਗੀ ਬਈ? ਕੀ ਸਾਡੀ ਸਰਕਾਰ ਨਹੀਂ ਆਰਡਰ ਦੇ ਸਕਦੀ ਸੀਗੀ ਵੀ ਜੇ ਤੁਸੀਂ ਸਿੱਟੇ ਅਸੀਂ ਵੀ ਤੁਹਾਡੇ ਪ੍ਰਸ਼ਾਸਨ ਤੇ ਜਿਹੜੇ ਉਧਰ ਲੋਕ ਖੜੇ ਅਸੀਂ ਵੀ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਸਿੱਟ ਸਕਦੇ ਹਾਂ? ਦੱਸੋ ਤੁਸੀਂ ਕੀ ਕੀ ਉਹ ਨਹੀਂ ਕਹਿ ਸਕਦੇ ਸੀ? ਪਰ ਨਹੀਂ, ਇੱਥੇ ਭਗਵੰਤ ਮਾਨ ਦਾਅਵੇ ਤੇ ਕਰ ਰਿਹਾ ਕਿ ਅਸੀਂ ਸਾਰਾ ਕੁਝ ਕਰ ਰਹੇ ਹਾਂ, ਅਸੀਂ ਸਾਰਾ ਕੁਝ ਸਹਿਯੋਗ ਦੇ ਰਹੇ ਹਾਂ, ਇਹ ਕਰ ਰਹੇ ਹਾਂ। ਇੰਟਰਨੈਟ ਕਿਹੜੀ ਗੱਲ ਤੋਂ ਬੰਦ ਕੀਤਾ ਬਾਈ? ਕੋਈ ਚਿੱਠੀ ਕੱਢੀ ਸਰਕਾਰ ਨੇ ਵੀ ਆ ਇੰਟਰਨੈਟ ਬੰਦ ਸੱਤਾਂ ਸੱਤਾਂ ਜ਼ਿਲ੍ਹਿਆਂ 'ਚ ਕੀਤਾ ਪਿਆ? ਕਿੱਥੇ ਸ਼ੰਭੂ ਬਾਰਡਰ, ਕਿੱਥੇ ਫਤਿਹਗੜ੍ਹ, ਠੀਕ ਆ, ਪਟਿਆਲਾ ਕਿੱਥੇ, ਦੱਸੋ ਇਹਨਾਂ ਤੋਂ ਬਾਈ ਕੀ ਖਤਰਾ? ਉੱਥੇ ਜਾਂਦੇ ਆ ਪੱਤਰਕਾਰ ਭਰਾ, ਉਹਨਾਂ ਨੂੰ ਸਲੂਟ ਆ ਜਿਹੜੇ ਹੱਕ ਸੱਚ ਲਈ ਉੱਥੇ ਬੋਲਦੇ ਆ, ਠੀਕ ਆ। ਫਿਰ ਉਰੇ ਆ ਕੇ ਵਿਚਾਰੇ ਕਿਤੇ ਜਾ ਕੇ ਵੀਡੀਓ ਪਾ ਕੇ ਜਾਂਦੇ ਆ। ਕਿੰਨਾ ਚਿਰ ਤੁਸੀਂ ਰੱਖ ਲਓਗੇ ਦੱਸੋ? ਅਸੀਂ ਸਿਰਫ ਇਸੇ ਗੱਲ ਤੇ ਅੜੇ ਖੜੇ ਆ, ਫਲਾਨਾ ਕਿਸਾਨ ਆਗੂ ਮਾੜਾ, ਫਲਾਨਾ ਬਹੁਤ ਚੰਗਾ। ਆਪਦੀਆਂ ਮੰਗਾਂ ਵੇਖ ਲਓ, ਜਿਹੜੀਆਂ ਮੰਗਾਂ ਮੰਨੀਆਂ ਮਨਵਾਉਣ ਦੇ ਵਾਸਤੇ ਉੱਥੇ ਗਏ ਆ ਅਸੀਂ ਐਮਐਸਪੀ ਦੇ ਲਈ, ਉਹ ਸਹੀ ਆ ਕਿ ਗਲਤ ਆ? ਤੇ ਇਹ ਫਿਰ ਕੱਲੇ ਪੰਜਾਬ ਦੇ ਜਾਂ ਹਰਿਆਣੇ ਦੇ ਕਿਸਾਨ ਦੀ ਗੱਲ ਨਹੀਂ, ਜੇ ਲਾਗੂ ਹੋਈ ਤਾਂ ਸਾਰਿਆਂ ਤੇ ਹੋਊਗੀ। ਪੰਜ ਮੰਗਾਂ ਲਈ ਸਰਕਾਰ ਨੇ ਜਿਹੜੀ ਆ ਪਿੱਛੇ ਮੀਟਿੰਗ ਹੋਈ ਆ ਅਠਾਰਾਂ ਤਰੀਕ ਦੀ ਸ਼ਾਇਦ, ਉਹਦੇ ਪੰਜ ਮੰਗਾਂ ਤੇ ਕਹਿੰਦੇ ਸੀ ਵੀ ਅਸੀਂ ਪੰਜ ਸਾਲਾਂ ਲਈ ਲਾਗੂ ਕਰ ਦਿੰਦੇ। ਕਿਉਂ ਪੰਜ ਸਾਲਾਂ ਲਈ ਲਾਗੂ ਕਰ ਦਿਓਗੇ ਬਈ? ਫਿਰ ਫਿਰ ਤੁਸੀਂ ਦਵਾ ਇੱਕ ਗੱਲ ਯਾਦ ਰੱਖੋ, ਜੇ ਹੁਣ ਬੀਜੇਪੀ ਆ ਗਈ ਨਾ ਕੇਂਦਰ ਦੇ ਵਿੱਚ, ਉਹ ਕਾਨੂੰਨ ਲੈ ਕੇ ਆਊਗੀ। ਤੁਸੀਂ ਜਿਵੇਂ ਹੁਣ ਰਾਜਸਥਾਨ ਦੇ ਵਿੱਚ ਕਰਤਾ, ਲਾਸ਼ ਰੱਖ ਕੇ ਤੁਸੀਂ ਉਹ ਨਹੀਂ ਕਰ ਸਕਦੇ। ਯੂਪੀ 'ਚ ਕਰ ਦਿੱਤਾ ਗਿਆ ਵੀ ਤੁਸੀਂ ਛੇ ਮਹੀਨਿਆਂ ਤੱਕ ਕੋਈ ਰੋਸ ਮੁਜ਼ਾਹਰਾ ਨਹੀਂ ਕਰ ਸਕਦੇ। ਆਹ ਅੰਦੋਲਨ, ਆਹ ਕਿਸਾਨੀ ਅੰਦੋਲਨ ਸਾਡਾ ਅਖੀਰਲਾ ਅੰਦੋਲਨ ਆ। ਇਸ ਤੋਂ ਬਾਅਦ ਜੇ ਬੀਜੇਪੀ ਆ ਗਈ, ਉਹ ਹਾਲਾਤ ਬਣਾਊਗੀ, ਉਹ ਕਾਨੂੰਨ ਆਉਣਗੇ ਵੀ ਸੜਕ ਤੇ ਤੁਸੀਂ ਨਾ ਬੈਠ ਨਹੀਂ ਸਕਦੇ, ਤੇ ਫੇਰ ਤੁਸੀਂ ਰੋਣਾ ਪਛਤਾਉਣਾ, ਸੌ ਸੌ ਜ਼ਮੀਨ ਦੇ ਕਿੱਲੇ ਵਾਲੇ ਵੀ ਦਿਹਾੜੀਆਂ ਕਰਨਗੇ। ਇਹ ਗੱਲ ਯਾਦ ਰੱਖਿਓ ਤੁਸੀਂ। ਅਸੀਂ ਸਿਰਫ ਅੱਜ ਇੱਥੇ ਖੜੇ ਆ ਵੀ ਮੈਂ ਉਗਰਾਹਾਂ ਦੇ ਮਗਰ ਆਂ, ਮੈਂ ਡੱਲੇਵਾਲ ਸਾਹਿਬ ਦੇ ਮਗਰ ਆਂ, ਮੈਂ ਪੰਧੇਰ ਸਾਹਿਬ ਦੇ ਮਗਰ ਆਂ, ਠੀਕ ਆ। ਸਤਿਕਾਰ ਕਰੋ, ਉਹ ਆਗੂ ਨੇ ਇਹ ਜਿਹੜੇ ਸਾਨੂੰ ਉੱਥੋਂ ਤੱਕ ਲੈ ਕੇ ਗਏ ਨੇ, ਜਿਨ੍ਹਾਂ ਨੇ ਰਾਹ ਪੱਧਰਾ ਕੀਤਾ। ਪਰ ਕੱਲਾ ਅੱਜ ਇਹ ਨਾ ਡੌਂਡੀ ਪਿੱਟੀ ਜਾਓ, ਕੱਲੀਆਂ ਆਹ ਚੀਜ਼ਾਂ ਦਿਖਾਈ ਜਾਓ ਵੀ ਇਹ ਤਾਂ ਗਦਾਰ ਆ, ਇਹ ਤਾਂ ਫਲਾਨਾ ਜੀ, ਅਸੀਂ ਉਹਨਾਂ ਦੇ ਮਗਰ ਨਹੀਂ। ਪਰ ਮੈਂ ਕਿਸਾਨ ਆਗੂਆਂ ਨੂੰ ਵੀ ਕਹਿਣਾ ਵੀ ਇਹ ਵੇਲਾ ਲੜਨ ਦਾ ਨਹੀਂ ਹੈ। ਜਾਣਦੇ ਸਾਰੇ ਕਿਸਾਨ ਆਗੂ, ਚਲੋ ਕਿਤੇ ਨਾ ਕਿਤੇ ਇਹ ਵੀ ਗੱਲ ਆ ਰਹੀ ਆ ਖੁੱਲ ਕੇ ਸਾਹਮਣੇ ਵੀ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ, ਸਮਰਥਨ ਕਰਨਗੀਆਂ। ਮਤਭੇਦ ਸਾਨੂੰ ਸੋਸ਼ਲ ਮੀਡੀਆ ਤੇ ਜਿਹੜੇ ਐਵੇਂ ਫੈਲਾਏ ਜਾ ਰਹੇ ਆ, ਉਹਨਾਂ ਨੂੰ ਘੱਟ ਕਰਨਾ ਚਾਹੀਦਾ। ਸਾਨੂੰ ਸਿਰਫ ਤੇ ਸਿਰਫ ਮੰਗਾਂ ਤੇ ਧਿਆਨ ਦੇਣਾ ਚਾਹੀਦਾ ਵੀ ਸਾਡੀਆਂ ਮੰਗਾਂ ਕੀ ਆ। ਹਜੇ ਵੀ ਟਾਈਮ ਆ, ਸਾਨੂੰ ਹਜੇ ਵੀ ਆਪਣਾ ਟਾਈਮ ਆ ਜਿਹੜਾ ਉਹ ਬੋਚ ਲੈਣਾ ਚਾਹੀਦਾ, ਸਾਨੂੰ ਇਹਦੀ ਕਦਰ ਕਰਨੀ ਚਾਹੀਦੀ ਆ। ਸਾਨੂੰ ਉੱਥੇ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਆ, ਠੀਕ ਆ, ਇਹ ਉਦੋਂ ਬਣੀ, ਜਦੋਂ ਇਹ ਰਿਪੋਰਟ ਬਣੀ ਉਦੋਂ ਮਾਣ ਸਨਮਾਨ ਵੀ ਕੀਤਾ ਗਿਆ, ਪਰ ਲਾਗੂ ਸਰਕਾਰ ਨੇ ਅੱਜ ਤੱਕ ਨਹੀਂ ਕੀਤੀ। ਵੀਰ ਮੈਨੂੰ ਇੱਕ ਆਗੂ ਮਿਲਿਆ ਰਾਜਸਥਾਨ ਤੋਂ, ਉਹ ਵੇਖੋ ਉੱਥੇ ਇੱਕ ਟਰਾਲੀ ਲੈ ਕੇ ਪਹੁੰਚੇ ਗੰਗਾ ਨਗਰ ਤੋਂ, ਹਿਮਾਚਲ ਦੇ ਲੋਕ ਪਹੁੰਚੇ ਆ। ਅਸੀਂ ਪੰਜਾਬ ਵਾਲੇ ਸਿਰਫ ਇੱਥੇ ਹੀ ਖੜੇ ਆ, ਉਹ ਆਗੂ ਦੇ ਮਗਰ ਨਹੀਂ ਜਾਣਾ, ਉਹ ਆਗੂ ਦੇ। ਇਹ ਇਕੱਲੇ ਆਗੂਆਂ ਦੀ ਜਿਹੜੇ ਮੂਹਰੇ ਆ ਉਹਨਾਂ ਦੀ ਇਕੱਲਿਆਂ ਦੀ ਲੜਾਈ ਨਹੀਂ, ਇਹ ਸਾਰਿਆਂ ਦੇ ਉੱਪਰ ਜਿਹੜੇ ਗੰਦੇ ਕਾਨੂੰਨ ਜਾਂ ਜਿਹੜੀਆਂ ਚੀਜ਼ਾਂ ਬਣ ਰਹੀਆਂ, ਮੰਗਾਂ ਮੰਨੀਆਂ ਨਹੀਂ ਨਾ। ਪਹਿਲੀ ਗੱਲ ਤਾਂ ਸਾਥੋਂ ਉਦੋਂ ਤੋਂ ਗਲਤੀ ਹੋ ਗਈ ਜਦੋਂ ਕਾਨੂੰਨ ਰੱਦ ਕੀਤੇ, ਅਸੀਂ ਕਿਤੇ ਉਦੋਂ ਲਿਖਤੀ ਮੰਗਾਂ ਮਨਵਾ ਕੇ ਉੱਠੇ ਹੁੰਦੇ, ਸਾਨੂੰ ਆਹ ਦੂਰੀ ਵਾਲਾ ਕੰਮ ਨਹੀਂ ਕਰਨਾ ਪੈਣਾ ਸੀ। ਜਿਵੇਂ ਕਹਿ ਦਿੰਦੇ ਆ ਨਾ, ਕੋਈ ਕੰਮ ਕਰਦੇ ਆ ਵੀ ਚੱਲ ਆ ਬਾਅਦ ਚ ਕਰ ਲਾਂਗੇ, ਘੋਲ ਹੋ ਗਈ, ਉਹ ਘੋਲ ਦਾ ਨਤੀਜਾ ਅੱਜ ਸਾਨੂੰ ਉਹ ਭੁਗਤਣਾ ਪੈ ਰਿਹਾ। ਉਹ ਵੀਰ ਨੇ ਦੱਸਿਆ ਰਾਜਸਥਾਨ ਵਾਲੇ ਨੇ, ਉਹ ਕਹਿੰਦੇ ਸੌ ਕੁਆਂਟਲ ਸਾਡੇ ਤੋਂ ਸਰੋਂ ਖਰੀਦਦੇ ਹੁੰਦੇ ਸੀ, ਫਿਰ ਘਟਾ ਕੇ ਪਝੱਤਰ ਕਰਤੀ, ਫਿਰ ਪੰਜਾਹ ਕਰਤੀ, ਫਿਰ ਇਹਨਾਂ ਨੇ ਪੱਚੀ ਕੁਆਂਟਲ ਤੇ ਲੈ ਕੇ ਗੱਲ ਆ ਗਏ, ਠੀਕ ਆ। ਪੱਚੀ ਕੁਆਂਟਲ ਚੋਂ ਕੀ ਕੀਤਾ, ਉਹ ਕਹਿੰਦਾ ਪਹਿਲਾਂ ਜਿਵੇਂ ਮੈਂ ਸਰੋਂ ਪੱਚੀ ਕੁਆਂਟਲ ਦਿੱਤੀ, ਮੇਰਾ ਬੱਚਾ ਬਾਲਗ ਆ ਅਠਾਰਾਂ ਸਾਲ ਤੋਂ ਉੱਪਰ ਆ, ਉਹ ਦੇ ਸਕਦਾ, ਮੇਰਾ ਫਾਦਰ ਦੇ ਸਕਦਾ, ਤਿੰਨ ਪਰਿਵਾਰ ਦੇ ਜੀ ਰਲ ਕੇ ਦੇ ਸਕਦੇ ਸੀ ਸਰੋਂ ਉਹਨਾਂ ਨੂੰ, ਠੀਕ ਆ। ਫਿਰ ਉਹਨਾਂ ਨੇ ਗੇਮ ਕੀ ਖੇਡੀ, ਫਿਰ ਉਹਨਾਂ ਨੇ ਇੱਕ ਕਾਰਡ ਬਣਾਤੇ, ਜਿਵੇਂ ਆਪਾਂ ਰਾਸ਼ਨ ਕਾਰਡ ਕਹਿ ਲਈਏ, ਵੀ ਪਰਿਵਾਰ ਚੋਂ ਇੱਕ ਜਾਣੇ ਤੋਂ ਪੱਚੀ ਕੁਆਂਟਲ ਸਰੀ ਲੈਤੀ ਜਾਊਗੀ। ਫਿਰ ਉਹ ਪੱਚੀ ਕੁਆਂਟਲ ਜਦੋਂ ਮੰਡੀ 'ਚ ਲੈ ਕੇ ਜਾਂਦਾ ਕਿਸਾਨ, ਉਦੋਂ ਕਿਹਾ ਜਾਂਦਾ ਇਹ ਠੀਕ ਨਹੀਂ ਗੀ, ਇਹ ਹਜੇ ਕੱਚੀ ਆ, ਇਹਦਾ ਰੇਟ ਇਹ ਨਹੀਂ ਬਣਨਾ। ਤੁਸੀਂ ਦੇਖੋ ਕਿੱਡੇ ਖਤਰਨਾਕ ਕਾਨੂੰਨ ਆਏ ਪਏ ਆ। ਇਹ ਇਕੱਲੇ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਦੀ ਗੱਲ ਨਹੀਂ, ਜੇ ਐਮ ਐਸ ਪੀ ਲਾਗੂ ਹੋਊਗੀ, ਠੀਕ ਆ, ਸਵਾਮੀਨਾਥਨ ਦੀ ਰਿਪੋਰਟ ਲਾਗੀ ਲਾਗੂ ਹੋਊਗੀ, ਤਾਂ ਪੂਰੇ ਦੇਸ਼ ਦੇ ਕਿਸਾਨਾਂ ਨੂੰ ਫਾਇਦਾ ਹੋਊਗਾ। ਤੇ ਨਹੀਂ ਤੁਸੀਂ ਦੇਖ ਲਿਓ, ਅੱਜ ਜੇ ਇਹਨਾਂ ਗੱਲਾਂ 'ਚ ਹੀ ਟਿਕ ਕੇ ਰਹਿ ਗਏ ਨਾ ਵੀ ਇਹਦੇ ਮਗਰ ਨਹੀਂ ਲੱਗਣਾ, ਉਹਦੇ ਮਗਰ ਨਹੀਂ ਲੱਗਣਾ, ਇਹਦੇ ਨਤੀਜੇ ਭੁਗਤਣੇ ਪੈਣਗੇ। ਮੈਂ ਤੁਹਾਨੂੰ ਕਹਿੰਦਾ ਤੁਸੀਂ ਮੰਗਾਂ ਮੰਗਾਂ ਤੇ ਤਾਂ ਧਿਆਨ ਦੇ ਲਓ, ਜਿਹੜੀਆਂ ਦਸ ਮੰਗਾਂ, ਕਿੰਨੇ ਕਿਸਾਨ ਸ਼ਹੀਦ ਹੋਏ ਸੀ, ਠੀਕ ਆ। ਹੋਰ ਜਿਹੜਾ ਉੱਤਰਾਖੰਡ ਦੇ ਵਿੱਚ ਉਹ ਕਾਂਡ ਹੋਇਆ ਸੀ, ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ, ਜਾਂ ਕਿੰਨੇ ਆਪਣੇ ਕਿਸਾਨ ਹੁਣ ਵੀ ਦੋ ਸ਼ਹੀਦ ਹੋ ਗਏ, ਉਹਨਾਂ ਲਈ ਵੀ ਤੇ ਮੰਗਾਂ ਹੈਗੀਆਂ, ਕਿਉਂ ਨਹੀਂ ਅਸੀਂ ਜਾਂਦੇ ਅੱਜ? ਅੱਜ ਉਹਨਾਂ ਨੇ ਠੀਕ ਆ ਬੈਰੀਕੇਡ ਕਰੜੇ ਕਰ ਲਏ, ਬਹੁਤ ਕੁਛ ਕਰੜਾ ਕਰ ਲਿਆ, ਅੱਜ ਵੀ ਕਿਸਾਨ ਜਾਬਤੇ ਦੇ ਵਿੱਚ ਜਿਹੜੇ ਮੂਹਰੇ ਆਗੂ ਆ, ਕੀ ਉਹਨਾਂ ਨੂੰ ਫਿਕਰ ਨਹੀਂਗਾ, ਕਿ ਉਹਨਾਂ ਦੇ ਦਿਮਾਗ ਤੇ ਟੈਨਸ਼ਨ ਨਹੀਂ? ਇੱਕ ਪਾਸੇ ਉਹ ਮੀਟਿੰਗਾਂ ਕਰਦੇ ਆ ਰਾਤ ਨੂੰ ਤਿੰਨ ਤਿੰਨ ਵਜੇ ਤੱਕ, ਠੀਕ ਆ, ਦੂਜੇ ਪਾਸੇ ਉਹ ਨੌਜਵਾਨਾਂ ਨੂੰ ਰੋਕ ਕੇ ਵਿਚਾਰਿਆਂ ਨੂੰ ਰੱਖਦੇ ਆ ਵੀ ਜਾਬਤੇ 'ਚ ਰਹਿ ਕੇ ਚੱਲੋ, ਆਪਾਂ ਕੁਛ ਅਨਲੀਗਲ ਨਾ ਕਰ ਬੈਠੀਏ, ਸਾਡੇ ਤੇ ਕੋਈ ਕੇਸ ਨਾ ਬਣ ਜੇ। ਦੱਸੋ ਤੁਸੀਂ, ਜਿਹੜੇ ਪਰਚੇ ਉਦੋਂ ਦਿੱਲੀ 'ਚ ਰੱਦ ਹੋਏ, ਉਹ ਪਰਚੇ ਰੱਦ ਕਰਾਉਣ ਦੇ ਵਾਸਤੇ ਵੀ ਉਹ ਜਿਹੜਾ ਕਿਸਾਨ ਅੱਜ ਉਹ ਮੰਗਾਂ ਵੀ ਵਿੱਚ ਰੱਖੀਆਂ ਵਾਂਗਾ। ਅਸੀਂ ਮੰਗਾਂ ਤਾਂ ਵੇਖ ਲਈਏ, ਪੜ੍ਹਦੇ ਅਸੀਂ ਨਹੀਂ, ਮੰਗਾਂ ਅਸੀਂ ਨਹੀਂ, ਸਾਨੂੰ ਕੋਈ ਪਤਾ, ਅਸੀਂ ਬਸ ਇੱਕ ਸਰਟੀਫਿਕੇਟ ਦੇਣ ਲੱਗ ਜਾਂਦੇ ਹਾਂ। ਮੈਂ ਫੇਰ ਉਹ ਗੱਲ ਕਹਿੰਦਾ ਤੁਹਾਨੂੰ, ਕੁਝ ਗੱਲਾਂ ਦੇ ਜਵਾਬ, ਸਵਾਲਾਂ ਦੇ ਜਵਾਬ ਸਮਾਂ ਦਿੰਦਾ ਹੁੰਦਾ। ਕਾਮਲੇ ਨਾ ਬਣੋ, ਸਿਆਣੇ ਬਣੋ, ਇਕੱਠੇ ਹੋ ਕੇ ਚੱਲ ਗਏ। ਇਹੀ ਹੱਥ ਜੋੜ ਕੇ ਬੇਨਤੀ ਤੁਹਾਨੂੰ ਕਰਦਾ ਸਾਰੇ ਭੈਣ ਭਰਾਵਾਂ ਨੂੰ, ਹਜੇ ਵੀ ਮੌਕਾ, ਉੱਥੇ ਪਹੁੰਚੋ ਸ਼ੰਭੂ ਤੇ, ਖਨੌਰੀ ਤੇ, ਅਟਾਰੀ ਤੇ, ਜਿੱਥੇ ਜਿਵੇਂ ਕਿਸਾਨ ਸਾਨੂੰ ਆਗੂ ਜਿਹੜੇ ਉਹ ਗੱਲ ਕਹਿਣਗੇ ਜਾਂ ਜਿਵੇਂ ਸਾਨੂੰ ਉਹ ਸਮਝਾਉਣਗੇ, ਜਿਵੇਂ ਸਾਨੂੰ ਕੋਈ ਕਾਲ ਆਊਗੀ, ਮੈਸੇਜ ਆਊਗੀ, ਸਾਨੂੰ ਉਵੇਂ ਕਰਨਾ ਚਾਹੀਦਾ। ਉਹ ਜਰਮਨ ਤੋਂ ਜਿਹੜਾ ਇੱਕ ਵੀਰ ਆ, ਉਹ ਕਹਿੰਦਾ ਮੈਨੂੰ ਉੱਥੇ ਬੈਠੇ ਨੂੰ ਪਤਾ ਲੱਗ ਗਿਆ ਸੀ ਤੇਰਾਂ ਫਰਵਰੀ ਦੀ ਕਾਲ ਆ, ਜਾਣਾ ਦਿੱਲੀ, ਠੀਕ ਆ, ਕਹਿੰਦਾ ਮੈਂ ਉੱਥੋਂ ਆ ਗਿਆ ਇੱਥੇ, ਤੇ ਅਸੀਂ ਇੱਥੇ ਬੈਠੇ ਆਪਦੇ ਕੜਾਹ ਘੋਲੀ ਜਾਂਦੇ ਆ, ਆਪਦੀਆਂ ਹੀ ਗੱਲਾਂ ਕਰੀ ਜਾਂਦੇ ਆ। ਤੇ ਅਗਲੀ ਗੱਲ ਮੈਂ ਇਹ ਵੀ ਕਹਿੰਦਾ, ਠੀਕ ਆ, ਸਰਕਾਰਾਂ ਤੋਂ, ਲੀਡਰਾਂ ਤੋਂ ਇਹਨਾਂ ਤੋਂ ਕੋਈ ਝਾਕ ਨਾ ਰੱਖੋ। ਅਸੀਂ ਆ ਜਿਹੜਾ ਤੀਜੀ ਸਾਡੇ ਕੋਲੇ ਆਪਸ਼ਨ ਸੀ, ਅਸੀਂ ਉਹ ਵੀ ਦੇਖ ਲਈ, ਉਹ ਵੀ ਸਾਰਾ ਕੁਝ, ਜੇ ਕਰਨਾ ਤਾਂ ਸਰਕਾਰ ਗਰਾਊਂਡ ਲੈਵਲ ਤੇ ਕਰੇ, ਪਹਿਲਾਂ ਨੈਟ ਚਲਾਵੇ ਉੱਥੋਂ, ਜਿਹੜੀਆਂ ਵਧੀਕੀਆਂ ਉਧਰਲਾ ਪ੍ਰਸ਼ਾਸਨ ਕਰ ਰਿਹਾ ਸਾਡੇ ਨਾਲ ਉਹਨਾਂ ਨੂੰ ਰੋਕੇ, ਉਹਨਾਂ ਨੂੰ ਕਹੇ ਵੀ ਸਾਡੇ ਘਰੇ ਤੁਸੀਂ ਗੋਲੀਆਂ ਬੰਬ ਸਿੱਟੀ ਜਾਂਦੇ ਹੋ, ਤੇ ਅਸੀਂ ਵੀ ਕਹੋ ਪ੍ਰਸ਼ਾਸਨ ਨੂੰ ਵੀ ਤੁਸੀਂ ਵੀ ਸਿੱਟੋ ਫਿਰ ਉਹਨਾਂ ਦੇ ਉੱਤੇ, ਜੇ ਉਹ ਵਾਧਾ ਕਰ ਰਹੇ ਆ ਤਾਂ ਸਾਡੇ ਤੇ। ਠੀਕ ਆ, ਸਾਰੇ ਭੈਣ ਭਰਾ ਪਹੁੰਚਣ ਦੀ ਕੋਸ਼ਿਸ਼ ਕਰੋ, ਫੇਰ ਹੀ ਕਿਤੇ ਜਾ ਕੇ ਹੱਲ ਹੋਣਾ। ਜਿਵੇਂ ਵੀ ਥੋਥੋਂ ਆਵਾਜ਼ ਉਠਾਈ ਜਾਂਦੀ ਆ ਉਠਾਓ। ਬਹੁਤ ਵੀਰ ਪੱਤਰਕਾਰ ਆ ਜਿਹੜਾ ਆਪਣੇ ਆ ਪੰਜਾਬੀ ਮੀਡੀਆ ਜਿਹੜਾ ਉੱਥੇ ਗੱਲ ਕਰ ਰਿਹਾ, ਨਹੀਂ ਤਾਂ ਉੱਥੇ ਬਸ ਹਾਂ ਇਹ ਜ਼ਰੂਰ ਆ ਕਿ ਆਪਦੇ ਬੰਦੇ ਉਹ ਵਿੱਚ ਵਾੜਨਗੇ, ਬਹੁਤ ਕੁਝ ਕਰਨਗੇ, ਪਰ ਅਸੀਂ ਇੱਥੇ ਇਕੱਲਾ ਆਹੀ ਨਾ ਉਲਝ ਗਏ ਵੀ ਅਸੀਂ ਉਹ ਕਿਸਾਨ ਆਗੂ ਚੰਗਾ ਨਹੀਂ, ਉਹ ਮਾੜਾ, ਉਹ ਫਲਾਨਾ, ਉਹ ਢੀਂਗੜਾ, ਇਹਨਾਂ ਗੱਲਾਂ 'ਚ ਕੁਛ ਪੈਂਦਾ ਨਹੀਂ। ਫੇਰ ਕਹਿਣਾ ਮੰਗਾਂ ਦੇ ਵੱਲ ਧਿਆਨ ਦਿਓ, ਆਗੂਆਂ ਵੱਲ ਧਿਆਨ ਨਾ ਦਿਓ। ਆਗੂਆਂ ਦੀ ਕਾਲ ਨੂੰ ਸੁਣ ਲਓ, ਮੈਸੇਜ ਨੂੰ ਸੁਣ ਲਓ ਕੀ ਕਹਿੰਦੇ ਆ, ਚੰਗੇ ਮਾੜੇ 'ਚ ਨਾ ਪਾਓ, ਮੰਗਾਂ ਤੇ ਧਿਆਨ ਦੇ ਲਓ। ਜਿਹੜੀਆਂ ਆਪਣੀਆਂ ਮੰਗਾਂ ਵੀ ਉਹ ਸਹੀ ਆ, ਇੰਨਾ ਕੁ ਤਾਂ ਦਿਮਾਗ ਆ ਉਹਦਾ ਤੁਸੀਂ ਵਰਤ ਸਕਦੇ ਹੋ, ਤੇ ਜੇ ਹੁਣ ਨਾ ਵਰਤਿਆ ਤੇ ਫਿਰ ਸਮਾਂ ਜਵਾਬ ਦੇਊਗਾ ਵੀ ਅਸੀਂ ਕਿਹੜੀਆਂ ਕਿਹੜੀਆਂ ਗਲਤੀਆਂ ਅਸੀਂ ਕੀਤੀਆਂ ਸੀ। ਹੱਥ ਬੰਨ ਕੇ ਬੇਨਤੀ ਆ ਸਾਰੇ ਭੈਣ ਭਰਾਵਾਂ ਨੂੰ, ਉੱਥੇ ਪਹੁੰਚੋ ਜ਼ਰੂਰ, ਠੀਕ ਆ। ਜੇ ਗੱਲਾਂ ਚੰਗੀਆਂ ਲੱਗੀਆਂ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।